ਹੱਥ ਸੋਚ ਸਮਝ ਕੇ ਲਾਈਂ ਢੋਲਾ, ਵੇ ਮੈਂ ਧੀ ਆਂ ਗੁੜ ਤੇ ਗੁਲਾਬ ਦੀ। ਅੱਛਾ, ਇੱਕ ਆਖਰੀ ਹਾਜ਼ਰੀ ਹੈ, 2 ਕੁ ਮਿੰਟ ਲੈਣੇ, ਉਹ ਪੰਜਾਬੀ 'ਚ ਹੈ। ਉਹ ਵੀ ਸ਼ਰਾਬ ਦੇ ਬਾਰੇ 'ਚ ਹੈ ਤੇ ਉਹਦੇ ਵਿੱਚ ਦੇਸੀ ਸ਼ਰਾਬ ਦਾ ਵੀ ਜ਼ਿਕਰ ਹੈ, ਜਿਹੜੀ ਪਿੰਡਾਂ ਦੇ ਵਿੱਚ ਲਾਹਣ ਨਿਕਲਦੀ ਹੈ, ਜਿਹਨੂੰ ਕਹਿੰਦੇ ਨੇ ਜੀ। ਇੱਕ ਵਾਰ ਯੂਨੀਵਰਸਿਟੀ ਡੇਜ਼ ਦੇ ਵਿੱਚ ਖਾਲੀ ਬੋਤਲ ਸ਼ਰਾਬ ਦੀ ਪਈ ਸੀ ਬੈੱਡ ਥੱਲੇ। ਉਹਨੂੰ ਦੇਖ ਕੇ ਮੈਨੂੰ ਕੁਛ ਦਿਮਾਗ 'ਚ ਆਇਆ ਕਿ ਜਿੱਦਾਂ ਕਿਸੇ ਦਾ ਐਕਸ ਲਵ ਹੋਵੇ, ਗਰਲਫ੍ਰੈਂਡ, ਬੁਆਏਫ੍ਰੈਂਡ, ਉਹ ਜਿਵੇਂ ਮੈਨੂੰ ਉਹਦੇ ਵਿੱਚ ਉਹ ਦਿਖਿਆ ਕਿ ਇਹ ਕੀ ਸੋਚਦੀ ਹੋਊਗੀ, ਜਿਵੇਂ ਖਾਲੀ ਕਰਕੇ ਹੁਣ ਆਪਾਂ ਰੋੜ੍ਹ ਤੀ ਮੰਜੇ ਤੇ, ਤੇ ਨਵੀਂ ਲੈ ਆਂਦੀ ਬੋਤਲ। ਤਾਂ ਉਹ ਤੁਸੀਂ ਵੀ ਅਜ਼ਿਊਮ ਕਰ ਸਕਦੇ ਹੋ ਖਾਲੀ ਬੋਤਲ ਦੇ ਵਿੱਚ ਕੀ ਕਹਿੰਦੀ ਆ ਉਹ। ਮੈਂ ਖਾਲੀ ਬੋਤਲ ਸ਼ਰਾਬ ਦੀ, ਮੈਂ ਖਾਲੀ ਬੋਤਲ ਸ਼ਰਾਬ ਦੀ, ਬੇਦਰਦਾ ਤੂੰ ਠੁਕਰਾ ਤੀ। ਮੈਂ ਖਾਲੀ ਬੋਤਲ ਸ਼ਰਾਬ ਦੀ, ਬੇਦਰਦਾ ਤੂੰ ਠੁਕਰਾ ਤੀ। ਕਦੇ ਮੈਨੂੰ ਮੂੰਹ ਨਾਲ ਲਾਉਂਦਾ ਸੇ, ਕਦੇ ਮੈਨੂੰ ਮੂੰਹ ਨਾਲ ਲਾਉਂਦਾ ਸੇ, ਸਾਹਾਂ ਮੇਰਿਆਂ 'ਚ ਸਾਹ ਪਾਉਂਦਾ ਸੇ। ਕਦੇ ਮੈਨੂੰ ਮੂੰਹ ਨਾਲ ਲਾਉਂਦਾ ਸੇ, ਸਾਹਾਂ ਮੇਰਿਆਂ 'ਚ ਸਾਹ ਪਾਉਂਦਾ ਸੇ। ਓਏ ਅੱਜ ਕੋਈ ਸੌਤਣ ਤੈਨੂੰ ਭਾ ਗਈ, ਮੈਂ ਖਾਲੀ ਬੋਤਲ ਸ਼ਰਾਬ ਦੀ, ਬੇਦਰਦਾ ਤੂੰ ਠੁਕਰਾ ਤੀ। ਕੀ ਕਹਿੰਦੀ ਹੈ, ਜਿਵੇਂ ਔਰਤ ਤੇ ਬੋਤਲ ਦੋਵਾਂ ਨੂੰ ਜਦੋਂ ਭਰੀਆਂ ਹੁੰਦੀਆਂ ਨੇ, ਜਦੋਂ ਜੋਬਨ ਤੇ ਹੁੰਦੀਆਂ ਨੇ, ਤਾਂ ਗੁਮਾਨ ਹੁੰਦਾ ਕਿ ਮੇਰਾ ਹੁਸਨ ਕੱਚੇ ਕੱਚ ਜਿਹਾ, ਮੇਰਾ ਹੁਸਨ ਕੱਚੇ ਕੱਚ ਜਿਹਾ ਤੇ ਮੇਰਾ ਜੋਬਨ ਏ ਲਹਿਰ ਚਨਾਬ ਦੀ। ਮੇਰਾ ਹੁਸਨ ਕੱਚੇ ਕੱਚ ਜਿਹਾ ਤੇ ਮੇਰਾ ਜੋਬਨ ਲਹਿਰ ਚਨਾਬ ਦੀ। ਹੱਥ ਸੋਚ ਸਮਝ ਕੇ ਲਾਈਂ ਢੋਲਾ, ਵੇ ਮੈਂ ਧੀ ਆਂ ਗੁੜ ਤੇ ਗੁਲਾਬ ਦੀ। ਮੇਰਾ ਹੁਸਨ ਕੱਚੇ ਕੱਚ ਜਿਹਾ ਤੇ ਮੇਰਾ ਜੋਬਨ ਲਹਿਰ ਚਨਾਬ ਦੀ। ਹੱਥ ਸੋਚ ਸਮਝ ਕੇ ਲਾਈਂ ਢੋਲਾ, ਵੇ ਮੈਂ ਧੀ ਆਂ ਗੁੜ ਤੇ ਗੁਲਾਬ ਦੀ। ਮੈਂ ਖਾਲੀ ਬੋਤਲ ਸ਼ਰਾਬ ਦੀ, ਬੇਦਰਦਾ ਤੂੰ ਠੁਕਰਾ ਤੀ। ਮੇਰਾ ਸ਼ਬਾਬ ਸਾਰਾ ਤੂੰ ਪੀ ਗਿਆ। ਜਦੋਂ ਬੋਤਲ, ਹੁਣ ਇੱਕ ਅੱਧਾ ਪੈਗ ਰਹਿ ਗਿਆ ਬਸ। ਮੇਰਾ ਸ਼ਬਾਬ ਸਾਰਾ ਤੂੰ ਪੀ ਲਿਆ ਤੇ ਮੇਰੀ ਉਮਰ ਸਾਰੀ ਵੇ ਤੂੰ ਮਾਣ ਲਈ। ਆ ਵੇਖ ਕੱਚ ਦੀ ਮੂਰਤ ਵਿੱਚੋਂ ਇਹ ਸੂਰਤ ਅੱਜ ਵੀ ਤੇਰੀ ਏ ਜਾਪਦੀ। ਮੈਂ ਖਾਲੀ ਬੋਤਲ ਸ਼ਰਾਬ ਦੀ, ਬੇਦਰਦਾ ਤੂੰ ਠੁਕਰਾ ਤੀ। ਕਦੇ ਮੈਨੂੰ ਮੂੰਹ ਨਾਲ ਲਾਉਂਦਾ ਸੇ, ਸਾਹਾਂ ਮੇਰਿਆਂ 'ਚ ਸਾਹ ਪਾਉਂਦਾ ਸੇ। ਓਏ ਅੱਜ ਕੋਈ ਸੌਤਣ ਤੈਨੂੰ ਭਾ ਗਈ। ਧੰਨਵਾਦ।